ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। Sukh dairy farm ਵਿੱਚ ਤੁਹਾਡਾ ਬਹੁਤ ਬਹੁਤ welcome ਹੈ ਜੀ। ਅੱਜ ਦੀ ਵਿਜ਼ਿਟ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕੋ ਝੋਟੀ ਦਿਖਾਉਣ, ਬਹੁਤ ਚੰਗੀ ਕੁਆਲਿਟੀ ਵਾਲੀ ਝੋਟੀ ਆ, ਸੋਹਣੀ ਸੁਨੱਖੀ ਝੋਟੀ ਆ, ਬਿਲਕੁਲ ਸੂਈ ਸਵਾਈ ਝੋਟੀ ਆ। ਵੇਖੋ ਥਣ ਲੇਵਾ ਬਹੁਤ ਚੰਗਾ। ਆਜੋ ਕਰਦੇ ਆ ਵੀਰ ਹੁਣਾਂ ਨਾਲ ਗੱਲਬਾਤ ਤੇ ਪੁੱਛਦੇ ਆ ਸਾਰੀ ਡਿਟੇਲ ਇਹਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵੀਰ ਜੀ ਸਤਿ ਸ੍ਰੀ ਅਕਾਲ। Sukh dairy farm ਵੇਖਣ ਵਾਲਿਆਂ ਨੂੰ ਜੀ ਆਇਆਂ ਨੂੰ ਆਣਾ welcome. ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ।
ਅੱਜ ਕਿੰਨੀਆਂ ਫਿਰ?
ਇਹ ਅੱਜ ਇੱਕੋ ਹੀ ਜੇ।
ਹਾਂਜੀ, ਸੂਈ ਆ?
ਹਾਂਜੀ।
ਹਾਂਜੀ, ਤੇ
ਇਹ ਸੂਈ ਦੁੱਧ ਹੈਗਾ 11 ਕਿਲੋ।
ਹਾਂਜੀ।
ਇਹਨੂੰ ਅੱਜ ਸੂਈ ਨੂੰ ਦੇਣ ਛੇਵਾਂ ਜੇ।
ਹਾਂਜੀ, ਆਹ ਵੇਖੋ ਬੱਚਾ ਮਗਰ ਕੱਟਾ ਜੀ।
ਹਾਂਜੀ।
ਤੇ ਖੋਲੋ ਇਹਨੂੰ।
ਲਓ ਜੀ।
ਬਹੁਤ ਚੰਗੀ ਵੱਡੀ ਝੋਟੀ ਆ, ਬਹੁਤ ਸੋਹਣੀ ਝੋਟੀ ਹੈ ਇਹਨੂੰ ਆਂਹਦੇ, ਚੰਗੀ ਵੱਡੀ ਝੋਟੀ, ਕੁਆਲਿਟੀ ਵਾਲੀ ਆ। ਘੁਮਾ ਦਿਓ। ਬਹੁਤ ਚੰਗੀ ਤੇ ਵੱਡੀ ਝੋਟੀ ਆ, ਕੁਆਲਿਟੀ ਵਾਲੀ ਬਿਲਕੁਲ। ਫੇਰ ਮੋੜ ਦੋ ਇੱਕ। ਬਹੁਤ ਚੰਗੀ ਝੋਟੀ ਇਹਨੂੰ, ਵੱਡੀ ਝੋਟੀ। ਦੁੱਧ ਝੋਟੀ 14-15 ਕਿਲੋ ਚਵਾ ਜੀ। ਹਾਂਜੀ, ਬਹੁਤ ਵੱਡੀ ਝੋਟੀ ਆ, ਸੋਹਣੀ ਆ ਝੋਟੀ ਜਿੰਨੀ ਵੀ ਹੈਗੀ, ਸਾਫ ਸੁਥਰੀ ਆ ਬਹੁਤ। ਸਿੰਗ ਵੀ, ਕੁਆਲਿਟੀ ਵੀ ਨਿੱਕੀ ਬਿਲਕੁਲ। ਥਣ ਲੇਵਾ ਬਹੁਤ ਚੰਗਾ ਲੱਗਾ ਝੋਟੀ ਨੂੰ। ਆਜੋ ਕਰਦੇ ਆ ਵੀਰ ਹੁਣਾਂ ਨਾਲ ਗੱਲਬਾਤ ਤੇ ਪੁੱਛਦੇ ਆ।
ਮੇਰਾ ਵੀਰ ਇਹ ਨਾ ਕਹੇ ਵੀ ਕੋਈ ਝੋਟੀ ਛੋਟੀ ਨਹੀਂ ਹੈਗੀ, ਪੂਰੀ ਝੋਟੀ ਫੁੱਲ ਸਾਈਜ਼ ਆ।
ਵੱਡੀ ਆ। ਹਾਂਜੀ, ਆ ਵੱਡੀ ਆ ਪੂਰੀ।
ਇਹ ਨਾ ਕਹੇ ਵੀ ਕੋਈ ਝੋਟੀ ਛੋਟੀ ਆ।
ਜੈਡ ਬਲੈਕ ਵੱਡੀ ਝੋਟੀ।
ਝੋਟੀ ਪੂਰੀ ਫੁੱਲ ਸਾਈਜ਼ ਆ, ਹੇਠੋਂ ਵੇਖੋ।
ਵੱਡੀ ਝੋਟੀ ਆ।
ਅਜੇ ਟਾਈਮ ਇੱਧਰ ਭਾਜੀ ਨੋਟ ਕਰ ਦੋ।
ਟਾਈਮ ਹੈ 11 ਵਜੇ ਆ।
ਹਾਂਜੀ।
ਤੇ ਪੂਰੀ ਵੱਡੀ ਝੋਟੀ ਆ।
ਆਹੋ, ਇਹ ਨਾ ਕਹੇ ਵੀ ਕੋਈ ਛੋਟੀ ਹੈ।
ਪੂਰੀ ਵੱਡੀ ਆ, ਸਿੰਗ ਵੀ ਬਹੁਤ ਚੰਗਾ ਝੋਟੀ ਲੱਗਾ, ਚੰਗੀ ਕੁਆਲਿਟੀ ਦੀ ਝੋਟੀ ਆ। ਤੇ ਦੁੱਧ ਝੋਟੀ ਚਵਾ ਜਾਏਗੀ ਕੋਈ 14-15 ਕਿਲੋ ਦੇ ਗੇੜਾ।
ਰਮਾਨ ਨਾ ਜੀ ਰਮਾਨ, ਅੱਜ ਛੇਵਾਂ ਦਿਨ ਸੂਈ ਨੂੰ 11 ਕਿਲੋ ਤੇ ਹੋਣੀ ਆ ਰੇ।
ਆਹ ਵੇਖੋ ਮਗਰ ਬੱਚਾ ਕੱਟਾ ਆ ਗਿਆ। ਵੀਰ ਜੀ, ਇਹਦਾ ਰੇਟ ਕਰਦੇ ਫਿਰ ਜਾਇਜ਼ ਬਿਲਕੁਲ।
ਵੀ ਇਹੋ ਜੀਆਂ ਦੇ ਵਿੱਚ ਹੀ ਝੋਟੀਆਂ ਦਾ ਮੁੱਲ ਕਰਦੇ ਲੋਕੀ ਇਹ ਡੇਢ।
ਹਾਂਜੀ।
ਅਸੀਂ ਡੇਢ ਨਹੀਂ ਕਰਨਾ, ਝੋਟੀ ਦਾਂਗੇ 1,16,000 ਦੀ।
ਛੋੜ ਖੁੱਲੀ ਖੁੱਲੀ ਖੁੱਲੀ।
ਇੱਕੋ 1,10,000 ਦੀ ਅੱਟੀ ਹੋਣੀ ਜੀ ਭਾਜੀ।
500।
ਔਰ 500 ਰੁਪਏ ਉਹਦੇ ਚ ਛੋਟ ਹੋਣੀ।
ਇੱਕ 10 ਚੋਂ, ਇੱਕ 10 ਚੋਂ ਕਹਿੰਦੇ 500 ਰੁਪਏ ਛੋਟ ਕਰ ਦਾਂਗੇ। ਚੰਗਾ ਲੇਵਾ ਭਾਂਡਾ, ਚੰਗੀ ਵੱਡੀ ਝੋਟੀ ਆ।
ਹਾਂਜੀ।
ਹਾਂਜੀ, ਸੋਹਣੀ ਸੁਨੱਖੀ ਆ।
ਆ ਸਿੱਖ ਦੀ ਕੁਆਲਿਟੀ ਆ, ਤੇਰੀ ਕੁਆਲਿਟੀ ਫਾਲੋ ਨਾ।
ਹਾਂਜੀ, ਸੋਹਣੀ ਸੁਨੱਖੀ ਝੋਟੀ ਆ।
ਵੇਖੋ।
ਹਾਂਜੀ, ਬਹੁਤ ਚੰਗਾ ਲੇਵਾ ਲੱਗਾ ਝੋਟੀ, ਬਿੰਦੀਆਂ ਵਾਲਾ ਚੱਡਾ ਬਿਲਕੁਲ।
ਹਾਂਜੀ ਹਾਂਜੀ।
ਬਹੁਤ ਚੰਗੀ ਝੋਟੀ ਆ, ਸੂਈ ਸਵਾਈ ਆ। ਦੁੱਧ ਝੋਟੀ 14-15 ਕਿਲੋ ਚਵਾ ਦੇ। ਹਾਂਜੀ ਵੀਰ ਜੀ, ਐਡਰੈਸ ਦੱਸ ਦਿਓ।
ਵੀਰ ਜੀ, ਪਿੰਡ ਸ਼ਿਕਾਰ ਮਾਛੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ ਹੈਗਾ 628437575100।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ।